People Arpan channel ਤੇ ਸਾਰੇ ਕਿਸਾਨ ਭਰਾਵਾਂ ਦਾ, ਜੋ ਵੀ ਮੇਰੇ ਨਾਲ ਜੁੜਿਆ ਹੈ ਜਾਂ ਕੋਈ ਨਵਾਂ ਜੁੜਨਾ ਚਾਹੁੰਦਾ ਹੈ, ਸਾਰੇ ਭਰਾਵਾਂ ਦਾ ਸਵਾਗਤ ਹੈ ਜੀ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਵੀਰੋ, ਇੱਕ ਆਪਾਂ ਪਹਿਲਣ ਝੋਟੀ ਦੀ ਵੀਡੀਓ ਪਾਉਣ ਲੱਗੇ ਆ। ਪਹਿਲੇ ਸੂਏ ਸੂਣਾ ਹੈ, ਪਹਿਲੇ ਸੂਏ ਸੂਣਾ ਹੈ। ਹਾਂਜੀ ਸਿੱਧੂ ਸਾਹਿਬ, ਸਵਾਗਤ ਹੈ ਪਹਿਲਾਂ ਤੁਹਾਡਾ, ਸਤਿ ਸ੍ਰੀ ਅਕਾਲ। ਕਿੰਨਾ ਚਿਰ ਰਹਿੰਦਾ ਇਹਦੇ ਸੂਣ ਦੇ ਵਿੱਚ?
ਇਹ ਹੁਣ ਚ ਪੰਦਰਾਂ ਨੇ।
ਪੰਦਰਾਂ ਦਿਨ ਪਏ ਸੂਣ 'ਚ, ਪੰਦਰਾਂ ਦਿਨ ਸੂਣ ਦੇ ਵਿੱਚ ਜੇ ਪਏ ਆ, ਬਾਕੀ ਇਹਦੇ ਪੰਦਰਾਂ ਦਿਨ। ਕਾਲੀ ਸ਼ਾਹ ਝੋਟੀ ਹੈ। ਥਣ ਥਣ ਲੇਵਾ ਦਿਖਾਉਣੇ ਆ ਤੁਹਾਨੂੰ। ਬਸ ਬਸ ਬਸ। ਲੇਵੇ ਦੀ ਬਹੁਤ ਸਾਫ਼ ਹੈ ਝੋਟੀ, ਚਾਕਲੀਦਾਰ ਵਧੀਆ ਲੇਵਾ, ਥਣ ਸਾਫ਼ ਹੈ, ਥਣ ਇੱਕੋ ਜਿਹੇ ਬਿਰਲੇ ਹੈ, ਥਣ ਬਹੁਤ ਸੋਹਣੇ ਹੈ। ਕਾਲੀ ਸ਼ਾਹ ਮੁਰਰਾ ਨਸਲ ਦੀ ਝੋਟੀ ਹੈ। ਕੁੰਡੀ ਹੈ, ਦੇਖੋ ਸਿੰਗ ਦੇਖੋ ਤੁਸੀਂ ਝੋਟੀ ਦੇ, ਮੱਥਾ ਉੱਚਾ ਹੈ, ਕੱਦ ਕਾਠ ਬਹੁਤ ਹੈ ਝੋਟੀ ਦਾ। ਉਹਨਾਂ ਉਹਨਾਂ ਨੂੰ ਮਾੜਾ ਜਿਹਾ ਫੇਰ ਜੇ ਤੇ ਮਾੜਾ ਜਿਹਾ ਤੋਰ ਕੋ ਤੋਰ ਕੇ ਵੀ ਦਿਖਾਉਂਗੇ ਕਿ ਭੱਜ ਭੱਜਦੀ ਤਾਂ ਨਹੀਂ?
ਤੋਰ ਦਿੰਦੇ, ਭੱਜੂਗੀ ਯਾਰ, ਭੱਜੂਗੀ।
ਭੱਜੂਗੀ, ਚੱਲ ਕੋਈ ਨਾ, ਖੜੀ ਰਹਿਣ ਦਿਓ। ਕਾਲੀ ਸ਼ਾਹ ਮੁਰਰਾ ਨਸਲ ਦੀ ਝੋਟੀ ਹੈ। ਅਸੀਂ ਕਿਸੇ ਵੀਰ ਭਰਾ ਨੇ ਸੰਪਰਕ ਕਰਨਾ ਤਾਂ ਸਿੱਧੂ ਸਾਹਿਬ ਮੋਬਾਈਲ ਨੰਬਰ ਬੋਲੋ ਆਪਣਾ।
ਉਨਾਸੀ ਸੱਤ ਸੈਂਤੀ ਸੱਤ ਸੈਂਤੀ ਸਤਵੰਜਾ ਸੱਤ ਸੰਤਾਲੀ ਸੱਤ ਸੰਤਾਲੀ।
ਉਨਾਸੀ ਸੱਤ ਸੌ ਸੈਂਤੀ ਸਤਵੰਜਾ ਸੱਤ ਸੰਤਾਲੀ, ਇਹ ਇਹਨਾਂ ਦਾ ਮੋਬਾਈਲ ਨੰਬਰ ਹੈ ਜੀ। ਇਹ ਝੋਟੀ ਪਿੰਡ ਦਿਆਲਪੁਰਾ ਮਿਰਜ਼ਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ, ਰਣਧੀਰ ਸਿੰਘ ਸਿੱਧੂ ਉਹਨਾਂ ਦੇ ਘਰੇ ਖੜੀ ਹੈ। ਕਿਸੇ ਵੀ ਭਰਾ ਨੇ ਖਰੀਦਣੀ ਹੈ ਤਾਂ ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ।